ਕੀ ਹਾਲ ਚਾਲ ਆ ਮੇਰੇ ਵੀਰਾਂ ਦਾ? ਉਮੀਦ ਕਰਦੇ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਆਪਣੇ ਮੁਰਗੀ ਸਾਰੀ ਆਪਾਂ ਹੁਣ ਉੱਧਰ ਵੱਡੇ ਸ਼ੈੱਡ ਦੇ ਵਿੱਚ ਕਰਤੀ ਆ, ਜਿੰਨੀ ਆਪਣੀ ਪੇਰੈਂਟ ਸਟਾਕ ਵਾਲੀ ਸੀਗੀ ਇੱਥੇ। ਤੇ ਇੱਧਰਲੇ ਕਮਰੇ 'ਚ ਮੁਰਗੇ ਕਰਤੇ ਇਕੱਲੇ ਆਪਾਂ, ਜਿਹੜਾ ਸਾਰਾ ਖੁੱਲ੍ਹਾ ਸੀਗਾ ਅੱਗੇ। ਤੇ ਇਹਦੇ ਵਿੱਚ ਹੁਣ ਆਪਾਂ ਬਰੂਡਿੰਗ ਰੂਮ ਬਣਾਉਣਾ। ਸਫਾਈ ਚੱਲ ਰਹੀ ਆ। ਵੀਡੀਓ ਨਾਲ ਤੁਸੀਂ ਜੁੜੇ ਰਹੋ ਐਂਡ ਤੱਕ, ਸਾਰਾ ਤੁਹਾਨੂੰ ਦਿਖਾਉਂਦੇ ਆ ਸਾਰਾ ਹੀ ਪ੍ਰੋਸੈਸ। ਜਦੋਂ ਆਪਾਂ ਨਵਾਂ ਲੋਟ ਪਾਉਣਾ, ਕੀ ਕੀ ਕਰਨਾ ਚਾਹੀਦਾ ਆਪਾਂ ਨੂੰ। ਆਪਾਂ ਸਾਰਾ ਹੀ ਉੱਪਰੋਂ ਬਿੱਠਾਂ ਚੱਕ ਕੇ ਸਫਾਈ ਕਰਕੇ ਬਾਅਦ 'ਚ ਕੀ ਕੁਛ ਕਰਦੇ ਹਾਂ ਆਪਾਂ, ਕਲੀ ਪਾਉਂਦੇ ਕਿੱਦਾਂ ਪਾਉਂਦੇ ਹਾਂ ਥੱਲੇ, ਸਾਰਾ ਕੁਛ ਤੁਹਾਨੂੰ ਦਿਖਾਵਾਂਗੇ ਜੀ। ਜੁੜੇ ਰਹੋ ਆਪਣੀ ਵੀਡੀਓ ਦੇ ਨਾਲ। ਇਸ ਹਿਸਾਬ ਦੇ ਨਾਲ ਆਪਾਂ ਹੁਣ ਸਫਾਈ ਕਰੀ ਜਾਂਦੇ ਵਿੱਚੋਂ, ਦੇਖ ਸਕਦੇ ਤੁਸੀਂ ਥੱਲੇ ਇਹਨੂੰ ਬਿੱਠਾਂ ਚੱਕ ਕੇ ਆਪਾਂ ਸਫਾਈ ਕਰਤੀ। ਆਹ ਰਹਿ ਗਿਆ ਇੰਨਾ ਕੁ ਥਾਂ, ਇਹ ਵੀ ਚੱਕ ਕੇ ਇਹਨੂੰ ਕਲੀਅਰ ਕਰ ਦੇਣਾ ਆਪਾਂ।
ਇੱਧਰ ਨੂੰ ਕੁਛ ਨਹੀਂ।
ਹਾਂਜੀ, ਹਾਂਜੀ। ਸਹੀ ਆ। ਹਾਂ। ਚੱਕ ਲੈ ਮਾੜਾ ਜਿਹਾ ਇਹਨੂੰ। ਹੁਣ ਆਪਾਂ ਗੁੜ ਖੋਰ ਲਿਆ ਸੀ, ਦੇਖ ਸਕਦੇ ਤੁਸੀਂ। ਇਹ 500 ਬੱਚਾ ਤੇ ਆਪਾਂ ਅੱਧਾ ਕਿਲੋ ਗੁੜ ਖੋਰ ਲਿਆ ਸੀ। ਤੇ ਆਹ ਆਪਾਂ ਹੁਣ ਨੀਰੀ ਪਾ ਦੇਣੀ ਜੀ ਵਿੱਚ, 1 ਲੀਟਰ ਵਿੱਚ 1 ml। ਆਪਾਂ ਹੁਣ ਮਿਣ ਕੇ ਪਾ ਦੇਣੀ ਇਹਨਾਂ ਨੂੰ। ਹੁਣ ਤੁਹਾਨੂੰ ਪਾਣੀ ਰੱਖ ਕੇ ਦਿਖਾਉਂਦੇ। ਆਪਾਂ ਹੁਣ ਦੋ ਬਲਬ ਲਾ ਤੇ 200 ਵਾਟ ਦੇ ਤੇ ਦੋ ਰਾਡ ਚੱਲਦੇ ਆ ਜੀ। ਟੈਂਪਰੇਚਰ ਦੇਖ ਸਕਦੇ ਤੁਸੀਂ। ਇਸ ਲੋਟ ਦੀ ਪੂਰੀ ਐਨ ਨੂੰ ਤੁਹਾਨੂੰ ਜਾਣਕਾਰੀ ਦਵਾਂਗੇ ਆਪਾਂ, ਕੀ ਕੀ ਪਾਇਆ ਆਪਾਂ ਸ਼ੁਰੂ ਤੋਂ ਲੈ ਕੇ, ਜਿੱਦਾਂ ਅੱਗੇ ਬਲੈਕ ਐਸਟਰਾਲੋਪ ਦੀ ਦਿੱਤੀ ਸੀ ਜਾਣਕਾਰੀ। ਅੱਜ ਇਹਨਾਂ ਦਾ ਪਹਿਲਾ ਦਿਨ ਆ। ਟੈਂਪਰੇਚਰ ਅੱਗੇ ਨਾਲੋਂ ਕੁਛ ਵਧਿਆ। ਟਾਕੀਆਂ ਟੂਕੀਆਂ ਸਾਰਾ ਕੁਛ ਬੰਦ ਕਰਤੀਆਂ ਇਹਦੇ, ਆਪਾਂ ਬਾਹਰੋਂ ਲਾਤੇ ਆ ਬੁਰ। ਉੱਦਾਂ ਰੂਮ ਆਹ ਐਡਾ ਵੱਡਾ ਵਾ ਤੇ ਤਰਪਾਲ ਲਾ ਕੇ ਆਪਾਂ ਇਹਨੂੰ ਹੁਣ ਛੋਟਾ ਕਰਤਾ ਬਰੂਡਿੰਗ ਰੂਮ ਨੂੰ। ਤੇ ਇਹ ਆਪਾਂ ਫੀਡ ਪਾਉਂਦੇ ਹੁੰਦੇ ਜੀ। ਬਹੁਤ ਵਧੀਆ ਰਿਜ਼ਲਟ ਆਉਂਦਾ ਆਪਾਂ ਨੂੰ ਇਸ ਫੀਡ ਦਾ। ਤੇ ਥੱਲੇ ਆਪਾਂ ਇਹਦੇ ਪਾਇਆ ਜੀ ਬੂਰਾ ਲੱਕੜ ਦਾ, ਦੇਖ ਸਕਦੇ ਹੋ ਤੁਸੀਂ। ਜੇ ਇਕੱਠੇ ਜੇ ਹੁਣ ਨਾ ਹਟੇ ਤੇ ਫਿਰ ਇੱਕ ਬਲਬ ਆਪਾਂ ਨੂੰ ਹੋਰ ਲਾਉਣਾ ਪੈਣਾ, ਉਹ ਵੀ ਲਾ ਦਿਆਂਗੇ। ਮਿਲਦੇ ਹਾਂ ਜੀ ਹੁਣ ਹੋਰ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਜੀ। ਇਸ ਲੋਟ ਦੀ ਡੇਲੀ ਦੀ ਡੇਲੀ ਤੁਹਾਨੂੰ ਹੁਣ ਅਪਡੇਟ ਮਿਲਦੀ ਰਿਹਾ ਕਰੂਗੀ ਜੀ।